ਮੇਰੇ ਕੋਲ ਜੁੱਤੀ ਨਹੀਂ ਹੈਗੀ, ਉਹ ਲੈ ਕੇ ਆਣੀ ਆ। ਜੁੱਤੀ ਨਾਲ ਹੀ ਕੇਕ ਕੱਟਣਾ।
ਜੁੱਤੀ ਨਾਲ ਹੀ ਜੁੱਤੀਆਂ ਪੈਣੀਆਂ ਤੇਰੇ।
ਇਹਨੂੰ ਕਦੇ ਚਾਰਜ ਲਾ ਲਈਦਾ।
Get on my head. Get on my head. Get on my head.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। So welcome back on our YouTube channel Mr and Mrs Hunjan. Hope ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਆਪਾਂ ਹੋ ਰਹੇ ਹਾਂ ਰੈਡੀ ਕਿਉਂਕਿ ਕੱਲ ਹੈਗਾ ਮੇਰਾ ਬਰਥਡੇ ਤੇ ਮੈਂ ਸੂਟ ਵੀ ਹਲੇ ਚੱਕ ਕੇ ਲਿਆਉਣਾ ਹੈ ਮੰਮਾ ਵੱਲੋਂ। ਮੇਬੀ ਰੈਡੀ ਹੋਵੇ, ਬਟ ਜੋ ਮਾੜਾ ਮੋਟਾ ਕੁਝ ਕਰਨ ਵਾਲਾ ਹੋਊਗਾ ਉਹ ਵੀ ਕਰਾਉਣਾ ਮੈਂ। ਤੇ ਮੇਰੇ ਕੋਲ ਜੁੱਤੀ ਨਹੀਂ ਹੈਗੀ, ਉਹ ਲੈ ਕੇ ਆਣੀ ਆ। hunjan ਸਾਹਿਬ ਨੂੰ ਕਿਹਾ ਵੀ ਲੈ ਜਾਓ ਪਲੀਜ਼ ਮੈਨੂੰ। ਹੁਣ ਦੇਖੋ ਲੈ ਕੇ ਜਾਂਦੇ ਆ ਕਿ ਨਹੀਂ। ਲੈ ਤਾਂ ਜਾਣਗੇ, ਜੁੱਤੀ ਮਿਲ ਜੇ ਮੈਨੂੰ, ਹੋਰ ਕੁਛ ਨਹੀਂ, ਕਿਉਂਕਿ ਮੈਨੂੰ ਜੁੱਤੀ ਚਾਹੀਦੀ ਹੈ। ਤੇ ਮੈਂ ਕਿਹਾ ਉਹਨਾਂ ਨੂੰ ਵੀ ਕੱਪੜੇ ਸ਼ੱਪੜੇ ਲੈ ਦਈਏ, ਮੇਰਾ ਬਰਥਡੇ, ਐਵੇਂ ਕਹਿਣ ਕਿ ਆਪ ਨਵੇਂ ਨਵੇਂ ਪਾ ਕੇ ਚੱਲੀ। ਬਸ ਤਿਆਰ ਆਪਾਂ ਹੋ ਗਏ, ਡਨ ਆ ਆਪਣਾ ਜੂੜਾ ਸਿੰਪਲ ਜਿਹਾ, ਕੋਈ ਮੇਕਅਪ ਸ਼ੇਕਅਪ ਕੁਛ ਨਹੀਂ। ਗਰਮੀ ਬਹੁਤ ਆ, ਐਂ ਚੱਲਦੇ ਆ। ਤੇ ਮੀਂਹ ਕਿੱਥੇ ਕਿੱਥੇ ਪੈਂਦਾ ਦੱਸਿਓ। ਅੱਜ ਵੀ ਬਹੁਤ ਮੀਂਹ ਪਿਆ ਲੁਧਿਆਣੇ ਦੇ ਵਿੱਚ। ਤੇ ਤਿਆਰ ਆ, ਮੈਂ ਨੇਲਸ ਕਰਾਏ ਸੀ ਨਵੇਂ ਨਵੇਂ ਦੁਬਾਰਾ, ਆਪਣੇ ਹੀ ਆ ਮੇਰੇ। ਤੇ ਬਸ ਕੀ ਐ, ਮੇਰੇ ਗਾਲਾਂ ਵੀ ਪੈ ਸਕਦੀਆਂ ਕਿਉਂਕਿ ਟਾਈਮ ਵੀ ਬਹੁਤ ਹੋਇਆ ਹੋਇਆ ਤੇ ਕੱਲ ਮੇਰਾ ਜਨਮ ਦਿਨ ਆ, ਕਹਿਣਾ ਪਹਿਲਾਂ ਸੁੱਤੀ ਪਈ ਸੀ। ਤੇ ਬਸ ਫਿਰ ਗਾਲਾਂ ਪੈਣੀਆਂ, ਮੈਨੂੰ ਪਤਾ ਵਾ, ਆਉਂਦੇ ਹੋਣੇ ਆ, ਦੇਖਦੀ ਆ ਮੈਂ। ਤੇ ਚੱਲੀਏ ਮਾਰਕੀਟ, ਇਦੋਂ ਪਹਿਲਾਂ ਦੁਕਾਨਾਂ ਬੰਦ ਹੋਣ। ਆ ਗਏ?
ਕੀ ਹੋਇਆ?
ਕੁਛ ਨਹੀਂ, ਚੱਲੀਏ। ਕੁਝ ਨਹੀਂ, ਮੈਂ ਵੀਡੀਓ ਬਣਾ ਰਹੀ ਸੀ।
ਚੱਲ ਜਲਦੀ।
ਚੱਲੀਏ, ਚਲੋ। ਕਿੱਦਾਂ ਖੜੇ
ਇਹ ਹਾਂ ਫਿਰ।
ਦੇਖ ਰਹੇ ਹੋ ਤੁਸੀਂ ਵਿੱਚ ਥੋੜੇ ਜਿਹੇ? ਕੋਈ ਨਹੀਂ ਦਿਖਣਾ ਸੀ ਤੁਸੀਂ, ਆ ਜਾਓ। ਇਹਨਾਂ ਨਾਲ ਮੈਂ ਜਾਣਾ ਜੁੱਤੀ ਲੈਣ ਤੇ ਮੇਰੇ ਪੈ ਵੀ ਸਕਦੀਆਂ ਨੇ ਬਾਅਦ ਚ।
ਬਹੁਤ ਜਲਦੀ ਹਾਂ, ਰੁਕ ਜਾ, ਮੈਂ ਕਹਿੰਦਾ 11 11:30 ਵਜੇ ਚੱਲਦੇ ਆ।
ਜੁੱਤੀ ਨਾਲ ਹੀ ਕੇਕ ਕੱਟਣਾ।
ਜੁੱਤੀ ਨਾਲ ਹੀ ਜੁੱਤੀਆਂ ਪੈਣੀਆਂ ਤੇਰੇ।
ਇਹ ਤੁਹਾਨੂੰ ਮੈਨੂੰ ਪਤਾ ਤੁਸੀਂ ਐਵੇਂ ਹੀ ਉਹ ਕਰਦੇ ਪਏ ਹੋ, ਕੋਈ ਤੁਹਾਨੂੰ ਗੁੱਸਾ ਗਾਸਾ ਨਹੀਂ ਆ ਰਿਹਾ। ਚਲੋ ਯਾਰ ਚੱਲੀਏ।
ਬਾਈ ਸਿੰਮੇ ਦੇ ਵਿਆਹ ਨੂੰ ਵੀ ਇਹਨੇ ਐਡਾ ਜੁੱਤੀਆਂ ਪਿੱਛੇ ਘਸਮਾਨ ਪਾਇਆ ਸੀਗਾ ਨਾ।
12 ਵਜੇ ਜੁੱਤੀ ਲੈ ਕੇ ਆਈ ਸੀ ਮੈਂ ਉਦੋਂ।
12 ਵਜੇ ਜਾ ਕੇ ਘੁਮਾਰ ਮੰਡੀ ਬੰਦੇ ਨੂੰ ਫੋਨ ਕਰਕੇ ਉਹਦੀ ਦੁਕਾਨ ਖੁਲਾ ਕੇ ਫੇਰ ਜੁੱਤੀ ਲੈ ਕੇ ਆਈ ਸੀ ਇਹ।
ਜੁੱਤੀਆਂ ਨਾਲ ਮੈਨੂੰ ਬਹੁਤ ਪਿਆਰ ਆ।
ਇੱਕ ਇੱਕ ਵਾਰੀ ਮਿਲ ਗਈ, ਦੁਬਾਰਾ ਹੁਣ ਨਹੀਂ ਤੈਨੂੰ ਇੰਨੀ ਮੁਸ਼ੱਕਤਾਂ ਨਾਲ ਮਿਲਣੀ।
ਚਲੋ
ਜੇ ਜਿਹੜੀ ਦੁਕਾਨ ਖੁੱਲੀ ਹੋਈ ਉੱਥੋਂ ਲੈ ਲਈ ਆਪਦੀ ਆਰਾਮ ਨਾਲ।
ਚੱਲੀਏ।
ਆ ਜਾ, ਥੱਲੇ ਖੜਾ ਮੈਂ।
ਬਰਥਡੇ ਮੇਰਾ ਆ, ਸ਼ਾਪਿੰਗ ਆਪਣੀਆਂ ਨਹੀਂ ਮੁੱਕਦੀਆਂ।
ਯਾਰ ਟੈਟ ਆ ਨਹੀਂ।
ਹਲੇ ਮੈਂ ਜੁੱਤੀ ਲੈਣੀ ਆ, ਪਹਿਲਾਂ ਕਹਿੰਦੇ ਮੈਂ ਲਊਂਗਾ।
ਯਾਰ ਮੇਰੇ ਕੋਲ ਵੀ ਨਹੀਂ ਨਾ ਹੈਗੀ, ਫਿਰ ਤੇਰੇ ਨਾਲ ਜਾਂਦਾ ਮੈਂ ਫਿਰ ਸੋਹਣਾ ਨਹੀਂ ਨਾ ਲੱਗੂਗਾ ਤੇਰੇ ਨਾਲ ਜਾਂਦਾ।
ਕਿੰਨੇ ਸਾਫ਼ ਜਿਹੇ ਲੱਗਦੇ ਹੋ ਨਵੇਂ ਫੋਨ 'ਚ। ਇੰਨੀਆਂ ਕਢਾ ਲਈਆਂ, ਪਸੰਦ ਕੋਈ ਨਹੀਂ ਆਈ। ਜਲਦੀ ਜਲਦੀ ਲਓ, ਮੇਰੇ ਵਾਲੀ ਦੁਕਾਨ ਨਾ ਬੰਦ ਹੋ ਜਾਏ।
ਨਹੀਂ ਹੁੰਦੀ, ਜਾਂਦੇ ਆ, ਉਹ ਆ ਜਾਵੇ ਬਸ ਬੰਦਾ।
ਚਲੋ ਵੀ ਲੈ ਕੇ ਜੁੱਤੀ ਆ ਤਾਂ ਸਾਡੀ ਜੂਡੀਓ ਜਿੰਦਾਬਾਦ।
ਹੈਂ?
ਸੋਹਣੀ ਪਈ ਆ।
ਜੁੱਤੀ ਸੋਹਣੀ ਲੱਗਦੀ ਪਈ ਆ। ਪਹਿਲਾਂ ਇਹ ਦੱਸ ਉਹਨੇ ਕਿਹਾ ਕੀ ਸੀ ਤੈਨੂੰ ਜੁੱਤੀ ਦੇਣ ਨੂੰ?
ਸਟਾਰਟਿੰਗ ਸਾਈਜ਼ ਦੇ ਦੋ। ਕਹਿੰਦੇ ਬੱਚਿਆਂ ਵਾਲਾ।
ਸਟਾਰਟਿੰਗ ਸਾਈਜ਼ ਪਤਾ ਕਿਹੜਾ ਹੁੰਦਾ? ਕਹਿੰਦੇ ਇਹਨੇ ਕਿਹਾ ਵੀ ਜੁੱਤੀ ਲੈਣੀ ਆ ਬਾਈ। ਦੁਕਾਨਦਾਰ ਕਹਿੰਦਾ ਜਵਾਕਾਂ ਵਾਲਾ ਸਭ ਤੋਂ ਵੱਡਾ ਸਾਈਜ਼ ਦੀ।
ਇੰਨੀ ਵੀ ਕੱਢੀ ਆ, ਪਰ ਆ ਸੋਹਣੀ ਲੱਗ ਰਹੀ ਹੈ ਨਾ।
ਜਵਾਕਾਂ ਵਾਲਾ ਸਭ ਤੋਂ ਵੱਡਾ ਸਾਈਜ਼ ਇਹਦਾ ਸਟਾਰਟਿੰਗ ਸਾਈਜ਼ ਆ। ਵਧੀਆ ਲੱਗਦੀ ਪਈ ਆ, ਲੈ ਲਾ ਆਹੀ।
ਸੈਂਡਲ ਦੇਖਾਂ ਦੂਜੇ ਮੂਹਰੋਂ ਫਲੈਟ ਹੈ।
ਦੇਖ ਲੈ, ਦੇਖ ਲੈ।
ਇਹਨੂੰ ਕਦੇ ਚਾਰਜ ਲਾ ਲਈਦਾ।
ਯਾਰ ਚਾਰਜ ਕੀਤਾ ਸੀਗਾ ਸਵੇਰੇ, ਹੁਣ ਲੋ ਹੋ ਗਈ ਬੈਟਰੀ, ਮੈਂ ਦੱਸ ਕੀ ਕਰਾਂ। ਫੋਨ ਨਾ ਮੇਰਾ ਇਦਾਂ ਸਿੱਟ ਨਾ।
ਆਪ ਸਮਾਨ ਸਾਰਾ ਲਿਆਏ, ਮੇਰਾ ਕੋਈ ਹੈ ਨਹੀਂ ਵੀ ਉਹਨੂੰ ਵੀ ਚੀਜ਼ ਚਾਹੀਦੀ ਹੁੰਦੀ ਹੈ ਕੋਈ।
ਤੈਨੂੰ ਲੈ ਕੇ ਤਾਂ ਦਿੱਤਾ ਯਾਰ ਇੰਨਾ ਕੁਛ।
ਦੋ ਸ਼ਰਟਾਂ ਲੈ ਕੇ ਦਿੱਤੀਆਂ, ਤੁਹਾਡੀਆਂ ਬਣਦੀਆਂ ਸੀ।
ਤੇ ਹੁਣ ਮੇਰੀ ਘਰ ਵਾਲੀ ਦਾ ਵਿਆਹ ਵਾ, ਮੈਂ ਕੱਪੜਾ ਲਊਂਗਾ ਨਹੀਂ?
ਵਿਆਹ ਵਾ ਮੇਰਾ।
ਆ ਵਿਆਹ ਮਤਲਬ ਮੇਰੀ ਘਰ ਵਾਲੀ ਦਾ ਜਨਮ ਦਿਨ ਆ, ਮੇਰੀ ਘਰ ਵਾਲੀ ਦਾ ਵਿਆਹ ਵਾ, ਮੇਰੀ ਘਰ ਵਾਲੀ ਦਾ ਜਨਮ ਦਿਨ ਆ, ਮੈਂ ਲਊਂਗਾ ਨਹੀਂ ਫਿਰ ਕੱਪੜੇ ਹੁਣ? ਆਪ ਦਾ ਤੂੰ ਨਹੀਂ, ਆਪ ਦਾ ਤੂੰ ਨਵੇਂ ਕੱਪੜੇ ਪਾਣੇ ਆ, ਮੇਰਾ ਵੀ ਤਾਂ ਹੱਕ ਬਣਦਾ ਨਾ ਪਾਉਣ ਦਾ।
ਮੈਂ ਪਹਿਲਾਂ ਹੀ ਲੈ ਤਾ ਤੁਹਾਨੂੰ ਗਿਫਟ। ਬਸ ਠੀਕ ਆ ਬਾਈ, ਠੀਕ ਆ ਬਾਈ, ਠੀਕ ਆ।
ਆ ਪੱਗ ਨਾਲ ਉਹਦੇ ਨਾਲ ਮੈਚ ਨਹੀਂ ਹੋਈ ਹੈਗੀ ਉਹਦਾ ਤੇਰੇ ਸੂਟ ਨਾਲ।
ਮੈਚ ਹੀ ਆ ਬਸ, ਇੰਨਾ ਨਹੀਂ ਦੇਖੀਦਾ ਹੁੰਦਾ, ਪੱਗਾਂ 'ਚ ਮੈਚ ਹੀ ਆ।
ਆਪ ਨਾ ਤੂੰ ਮੋਤੀਆਂ ਦੇ ਨਾਲ ਦੀ ਜੁੱਤੀ ਲੈ ਕੇ ਆਉਣ ਨੂੰ ਫਿਰਦੀ ਸੀ ਚਿੱਟੇ ਰੰਗ ਦੀ, ਤੈਨੂੰ ਮਿਲੀ ਨਹੀਂ ਹੈਗੀ ਕਿਤੋਂ।
ਮੈਨੂੰ ਤਾਂ ਹੀ ਗੁੱਸਾ ਚੜਿਆ ਹੋਇਆ।
ਮੈਨੂੰ ਕਹਿੰਦੀ ਵੀ ਇੰਨਾ ਮੈਚ ਨਹੀਂ ਦੇਖੀਦਾ ਹੁੰਦਾ। ਹੋਰ ਫਿਰ ਹੁਣ ਮੂੰਹ ਬਣਾਈ ਰੱਖਣਾ ਇਹ ਕਿਉਂ?
ਪਤਾ ਨਹੀਂ 12 ਵਜੇ ਤੋਂ ਬਾਅਦ ਠੀਕ ਹੋ। ਬਰਥਡੇ ਸ਼ੁਰੂ ਹੋ ਜਾਊਗਾ ਮੇਰਾ।
ਕਿਉਂ 12 ਵਜੇ ਤੋਂ ਬਾਅਦ ਕੀ ਆ?
ਜਾਨੂੰ ਵਲੌਗ ਆਉਣਾ, ਜਾਨੂੰ ਮੇਰਾ ਬਰਥਡੇ ਨਿਕਲ ਗਿਆ ਹੋਣਾ।
ਕੱਲ੍ਹ ਨੂੰ ਪਾ ਦੇਣਾ ਆਪਾਂ, ਟੈਨਸ਼ਨ ਨਾ ਲੈ।
ਓਕੇ, ਪਰ ਮੇਰੇ ਨਾਲ ਗਲਤ ਕੀਤਾ ਤੁਸੀਂ, ਬਹੁਤ ਨਾਇਨਸਾਫੀ ਆ।
ਹੂੰ
ਮੈਂ ਤੁਹਾਨੂੰ ਦੋ ਸ਼ਰਟਾਂ, ਇੱਕ ਬੂਟ, ਹੋਰ ਕੀ ਲਿਆਂਦਾ, ਬਸ ਇੰਨਾ ਕੁਛ ਦਵਾ ਲਿਆਈ।
ਹੂੰ ਮੈਨੂੰ ਤਾਂ ਲੱਗਦਾ ਬਰਥਡੇ ਮੇਰਾ ਆ।
ਮੈਨੂੰ ਇੱਕ ਪੰਜਾਹਾਂ ਦੀ ਲੈਸ ਲੈ ਕੇ ਦਿੱਤੀ ਤੁਸੀਂ।
90 ਰੁਪਏ ਮੀਟਰ ਸੀਗੀ ਉਹ, 50 ਦੀ ਲੈਸ ਦੀ ਲੱਗੀ ਹੈ।
ਉਹ ਮੈਨੂੰ ਪਸੰਦ ਨਹੀਂ ਸੀ ਆਈ, ਮੈਂ ਪੈਸੇ ਥੋੜੀ ਦੇਖ ਕੇ ਲੈਸ ਲੈਣੀ ਸੀ।
ਹੂੰ ਹੂੰ
ਜੇ ਉਹ 90 ਰੁਪਏ ਵਾਲੀ ਸੋਹਣੀ ਹੁੰਦੀ, ਮੈਂ ਉਹ ਲੈ ਲੈਣੀ ਸੀ। ਇੱਕ ਚੀਕੂ ਵੀ ਵਿਚਾਰਾ ਮੇਰੇ ਵਾਂਗੂ ਰੁੱਸਿਆ ਪਿਆ, ਚੀਕੂ ਵੀ ਰੁੱਸਿਆ ਬੈਠਾ।
ਹੂੰ ਕਿਵੇਂ? ਆ ਵੀ ਆ ਗਿਆ। ਹਾਂ ਬਈ ਕਿੱਦਾਂ?
ਵਧੀਆ। ਹੋਰ ਭਾਬੀ ਜੀ, 2 ਘੰਟੇ ਰਹਿ ਗਏ ਬਰਥਡੇ ਨੂੰ।
ਹੁਣ ਕਿੰਨਾ ਇਨੋਸੈਂਟ ਜਿਹਾ ਬਣ।
ਕਿੱਥੇ ਪਾਰਟੀ ਹੈ ਫਿਰ?
ਵੀਰੇ, ਮੈਂ ਕੋਈ ਗੁਨਾਹ ਕੀਤਾ? ਮੇਰਾ ਬਰਥਡੇ ਆ ਸਮਾਂ ਜੀ ਬਰਥਡੇ ਆ।
ਨਹੀਂ ਇੱਕ ਮਿੰਟ, ਆ ਤੂੰ ਥੱਲੋਂ ਰੱਟ ਕੇ ਆਇਆ ਵਾ, ਪਹਿਲਾਂ ਮੈਨੂੰ ਇਹ ਦੱਸੀ।
ਨਹੀਂ, ਕਿਹਾ ਸੀਗਾ ਭਾਬੀ ਨੇ ਮੇਰਾ ਬਰਥਡੇ ਆ, ਮੇਰੇ ਨਾਲ ਵਾਅਦਾ ਕੀਤਾ ਸੀ ਭਾਬੀ ਨੇ।
ਕਾਹਦਾ?
ਮੈਂ ਨਹੀਂ, ਇਹਨੇ ਮੇਰੇ ਨਾਲ ਵਾਅਦਾ ਕੀਤਾ ਸੀ, ਭਾਬੀ ਤੁਹਾਡੇ ਜਨਮ ਦਿਨ ਤੇ ਨਾ ਮੈਂ ਤੁਹਾਨੂੰ ਕੇਕ ਕਟਾਊਂਗਾ ਚਾਕਲੇਟ ਵਾਲਾ, ਪਤਾ ਨਹੀਂ ਐਵੇਂ ਕੁਛ ਕਿਹਾ ਸੀ ਇਹਨੇ ਨਾ।
ਹੂੰ ਹੂੰ
ਮੈਂ ਕਿਹਾ ਕੋਈ ਨਹੀਂ ਬਈ। ਮੁੰਡੇ ਨੇ ਪਤਾ ਕੇਕ ਮੇਰੇ ਲਈ ਕਿਵੇਂ ਲਿਆਂਦਾ, ਮੈਨੂੰ ਪਤਾ ਹੈ, ਇਹ ਗ੍ਰੇਟ ਬੰਦਾ ਇਹ।
ਹਨਾ?
ਸਹੀ ਗੱਲ ਆ।
ਪਾਰਟੀ ਕਿੱਥੇ ਹੈ?
ਬਹਿ ਜਾ ਫਿਰ। ਤੇਰਾ ਪੀਜ਼ਾ, ਇਹਨੇ ਪੀਜ਼ਾ ਵੀ ਖਾਣਾ ਵਾ ਮੈਨੂੰ ਲੱਗਦਾ ਹਨਾ।
ਦੱਸ ਕੀ ਖਾਣਾ ਤੂੰ?
ਮੈਂ ਇਹਨੂੰ ਕਿਹਾ ਸੀ ਤੈਨੂੰ ਇਕੱਲੇ ਨੂੰ ਵੱਡਾ ਪੀਜ਼ਾ ਤੇਰੇ ਲਈ,
ਪੀਜ਼ਾ ਖਾਣਾ ਤੂੰ? ਕਿਹੜਾ ਖਾਣਾ ਵਾ ਦੱਸ?
ਡਬਲ ਚੀਜ਼।
ਡਬਲ ਚੀਜ਼।
ਚਿਸ ਵਾਲਾ ਹੀ ਲੈ ਕੇ ਦਵਾਂਗੇ ਤੈਨੂੰ, ਠੀਕ ਆ? ਕੇਕ ਲੈ ਆਇਆ ਤੂੰ? ਪੱਕੀ ਗੱਲ ਆ? ਮੈਨੂੰ ਪਹਿਲਾਂ ਹੀ ਦੱਸਤਾ ਤੂੰ ਤਾਂ।
ਕੁਛ ਨਹੀਂ ਹੁੰਦਾ।
ਇਹ ਨਾ ਵੀ ਦੱਸਦਾ, ਮੈਨੂੰ ਪਤਾ ਸੀ ਇਹਨੇ ਲੈ ਕੇ ਆਉਣਾ। ਇਹ ਬਹੁਤ ਦਿਨਾਂ ਦਾ ਰੌਲਾ ਪਾ ਰਿਹਾ ਭਾਬੀ। ਕੱਲ ਕਹਿੰਦਾ ਦੁਪਹਿਰੇ ਕਹਿੰਦਾ ਹੈਪੀ ਬਰਥਡੇ, ਮੈਂ ਕਿਹਾ ਹਲੇ ਕੱਲ ਆ।
ਹੂੰ ਹੂੰ
ਤੈਨੂੰ ਪਤਾ ਤੇਰੇ ਵੀਰੇ ਨੇ ਮੇਰੇ ਨਾਲ ਕਿੰਨਾ ਉਹ ਕੀਤਾ ਧੋਖਾ।
ਕਿਆ ਵੀਰੇ?
ਵੀਰੇ ਨੇ ਮੈਨੂੰ ਜੁੱਤੀ ਨਹੀਂ ਲੈ ਕੇ,
ਯਾਰ ਮੈਂ ਇਹਨੂੰ ਦੇਖ ਜੁੱਤੀਆਂ ਦਵਾਉਣ ਗਿਆ ਸੀਗਾ, ਠੀਕ ਆ, ਹੁਣ ਇਹਨੂੰ ਮਿਲੀ ਨਹੀਂ ਇਹਦੀ ਪਸੰਦ ਦੀ, ਮੇਰੀ ਕੀ ਗਲਤੀ ਆ?
ਆਪ ਪੁੱਛੀ ਕਿੰਨਾ ਕੁਛ ਲੈ ਕੇ ਆਇਆ।
ਕਿੰਨਾ ਵਜੇ ਲੈ ਗਿਆ ਵੀਰੇ?
ਕੀ ਮੈਂ ਇੱਕ ਸ਼ਰਟ ਲਈ ਆ ਯਾਰ, ਇੱਕ ਬੂਟ ਆ।
ਦੋ ਸ਼ਰਟਾਂ।
ਚੱਲ ਦੋ ਸ਼ਰਟਾਂ ਲਈਆਂ, ਇੱਕ ਬੂਟ ਲਏ।
ਫਰਜ਼ ਬਣਦਾ ਸੀਗਾ ਬਾਬੇ ਨੂੰ ਲੈ ਕੇ ਦੇਣ ਦਾ।
ਫਰਜ਼ ਬਣਦਾ ਤੇਰੇ। ਤੂੰ ਇੱਕ ਮਿੰਟ, ਹੈਲੋ, ਤੂੰ ਨਾ ਲੜਾਈ ਨਾ ਪਵਾ ਦੀ ਚੰਗਾ ਸਾਡੇ 'ਚ।
ਪਹਿਲੀ ਵਾਰ ਮੈਂ ਤੇਰੇ ਹੱਕ ਦੀ ਗੱਲ ਕੀਤੀ ਹੈ।
ਹਾਂ,
ਅੱਗੋਂ ਆਊਗਾ ਇਹ ਕਦੇ ਤੁਹਾਡੇ ਵੱਲ ਹੁੰਦਾ, ਕਦੇ ਮੇਰੇ ਵੱਲ ਹੁੰਦਾ। ਅੱਜ ਥੋੜੀ ਜਿਹੀ ਮੇਰੀ ਕਰ ਗਿਆ, thank you so much.
ਉਹ ਤੂੰ ਤਾਂ ਮੇਰੇ ਵੱਲ ਹੁੰਨਾ ਓਏ।
ਇੱਕ ਦਿਨ ਕਹਿੰਦਾ ਭਾਬੀ ਵੀਰਾ ਨਹੀਂ ਆਇਆ, ਮੈਂ ਕਿਹਾ ਵੀਰਾ ਲੇਟ ਆਊਗਾ। ਨਹੀਂ ਯਾਰ ਭਾਬੀ ਵੀਰੇ ਨੂੰ ਆ ਕਿਹਾ ਕਰੋ ਟਾਈਮ ਨਾਲ ਆਇਆ ਕਰੇ, ਜੀ ਜਿਹਾ ਨਹੀਂ ਲੱਗਦਾ। ਉਦਣ ਆਇਆ ਸੀ ਕਮਰੇ 'ਚ ਮੈਂ ਇਕੱਲੀ ਬੈਠੀ ਸੀ।
ਅੱਛਾ, ਤੇਰਾ ਜੀ ਨਹੀਂ ਲੱਗਦਾ ਓਏ? ਅੱਛਾ ਜੀ,
ਟਾਈਮ ਸਿਰ ਆ ਜਾਇਆ ਕਰੋ।
ਕਹਿੰਦਾ ਵੀਰੇ ਨਹੀਂ
ਚੱਲ ਠੀਕ ਆ, ਟਾਈਮ ਸਿਰ ਆ ਜਾ ਕਰਾਂਗੇ ਅੱਗੇ ਤੋਂ ਬਸ।
ਇੰਨੀ
ਚੱਲ
ਟਾਈਮ ਸਿਰ ਆ ਗਿਆ।
ਲੇਟ
ਹੁਣ ਤਾਂ ਮੰਨ ਜਾ ਫਿਰ,
ਮੰਨ ਹੀ ਗਈ ਮੈਂ ਤਾਂ, ਸਵੇਰੇ ਦੇਖੂੰਗੀ ਕਿਤੋਂ, ਮੈਂ ਮੰਨਦੀ ਨਹੀਂ ਐ, ਲੈ ਕੇ ਮੰਨੂ ਜੁੱਤੀ।
ਮੰਨ ਜਾਓ।
ਜੁੱਤੀ ਤਾਂ ਲੈ ਕੇ ਮੰਨੂ ਇਹ।
ਪਤਾ ਸੀ ਮੇਰੇ ਵਿਆਹ ਨੂੰ ਮੈਂ ਇੰਨੀ ਸੋਹਣੀ ਹੀਲ ਵਾਲੀ ਜੁੱਤੀ ਲਈ ਸੀ, ਉਹ ਮੇਰੀ ਕੋਈ ਪਤਾ ਨਹੀਂ ਚੱਕ ਕੇ ਲੈ ਗਿਆ, ਮੈਨੂੰ ਲੱਭੀ ਨਹੀਂ।
ਹੂੰ
ਲੱਭੂੰਗੀ ਪਰ ਮੈਂ ਦੁਬਾਰਾ ਟਰਾਈ ਮਾਰੂੰ।
ਵੀਰਾ ਲੈ ਦੂਗਾ ਸਵੇਰੇ, ਹਨਾ ਵੀਰੇ?
ਉਹ ਤਾਂ ਲੈ ਕੇ ਦੇਣੀ ਪੈਣੀ।
ਹੂੰ ਚੱਲ ਐਂ ਕਰਦਾ ਮੈਂ ਨਾ ਮਾੜਾ ਜਿਹਾ ਜਾ ਕੇ ਆਉਣਾ ਵਾ, ਤੇ ਜਾਣਾ ਮੈਂ ਉਹ ਯਾਰ ਮੁੰਡਾ ਆਇਆ ਹੋਇਆ ਵਾ, ਉਹਨੂੰ ਬੱਸ ਅੱਡੇ ਤੋਂ ਲੈ ਕੇ ਆਉਣਾ ਵਾ ਤੇ ਉਹਨੂੰ ਛੱਡ ਕੇ ਆਉਣਾ ਵਾ।
ਅੱਛਾ, 12 ਵਜੇ ਤੋਂ ਪਹਿਲਾਂ ਆ ਜਿਓ।
ਕਿਉਂ ਬਾਰ ਉਹ ਤਾਂ ਚੱਲ ਕੋਈ ਨਹੀਂ, ਜੇ ਮਾੜਾ ਮੋਟਾ ਟਾਈਮ ਉੱਤੇ ਥੱਲੇ ਹੋ ਗਿਆ ਐਡਜਸਟ ਕਰ ਲਈ। ਹੈਂ, ਠੀਕ ਆ, ਚੱਲ ਠੀਕ ਆ।
ਓਕੇ ਫਾਈਨ। ਠੀਕ ਠੂਕ ਤਾਂ ਕੁਛ ਨਹੀਂ ਗਾ, ਜੁੱਤੀ ਤੋਂ ਬਾਅਦ ਠੀਕ ਹੋਊ। ਠੀਕ ਠੂਕ ਕੁਛ ਨਹੀਂ ਗਾ, ਜੁੱਤੀ ਤੋਂ ਬਾਅਦ ਠੀਕ ਹੋਊ।
ਮਤਲਬ ਮੈਂ ਇਸ ਵਲੌਗ ਦੇ ਜ਼ਰੀਏ ਕਹਿ ਸਕਦਾ ਵੀ ਤੈਨੂੰ ਜੁੱਤੀਆਂ ਦੀ ਕਮੀ ਆ?
ਉਦਾਂ ਜੁੱਤੀਆਂ ਦੀ ਕਮੀ ਨਹੀਂ ਗੀ ਮੈਨੂੰ, ਤੁਹਾਨੂੰ ਲੱਗਦਾ ਮੈਨੂੰ ਜੁੱਤੀਆਂ ਦੀ ਕਮੀ?
ਜਦ ਵੀਰੇ ਨੇ ਕਹਿਤਾ ਜਦ ਸਵੇਰੇ ਦਵਾ ਕੇ ਦੇਣਗੇ ਤਾਂ ਦਵਾ ਕੇ ਹੀ ਦੇਣਗੇ।
ਵੀਰੇ ਜੇ ਨਾ ਲੈ ਕੇ ਦਿੱਤਾ ਨਾ ਤੇਰੇ ਵੀਰੇ ਨੇ, ਤੂੰ ਦੇਖੀ ਚੱਲ ਮੈਂ ਕਿੰਨਾ
ਹੋਰ ਯਾਰ
ਨਹੀਂ ਵੀਰਾ ਏਦਾਂ ਦਾ ਨਹੀਂ ਹੈਗਾ, ਵੀਰਾ ਵਧੀਆ ਵਾ, ਲੈ ਕੇ ਦਿੰਦਾ।
ਕਲੇਸ਼ ਕਰਨਾ।
ਵਧੀਆ ਵਾ ਨਾ ਯਾਰ ਮੈਂ ਦੇਖ ਲਾ, ਉਹ ਛੋਟੇ ਜਿਹੇ ਜਵਾਕ ਨੂੰ ਵੀ ਪਤਾ ਨਹੀਂ।
ਮੈਂ ਨਹੀਂ ਵਧੀਆ।
ਨਹੀਂ ਹਲੇ ਉਹਨੇ ਹਲੇ ਇੱਧਰ ਮੇਰੀ ਸੁਣ ਗੱਲ, ਹਲੇ ਇਹਨੇ ਪੀਜ਼ਾ ਖਵਾਇਆ ਨਹੀਂ, ਠੀਕ ਆ ਨਾ?
ਵੈਸੇ ਵੀਰਾ ਲੈ ਕੇ ਦਿੰਦਾ ਹਰੇਕ ਚੀਜ਼। ਕੁਛ ਨਹੀਂ ਹੁੰਦਾ, ਮੈਂ ਦੋਨਾਂ ਦੀ ਸਾਈਡ ਵੱਲ ਨਹੀਂ ਹੈਗਾ।
ਚੱਲ ਠੀਕ ਆ, ਚੱਲ ਮੈਂ ਜਾ ਕੇ ਆਇਆ ਚੰਗਾ, ਮੇਰੀ ਰੋਟੀ ਰਾਟੀ ਬਣਾ ਕੇ ਰੱਖ ਲਈ, ਫਿਰ ਆਪਾਂ ਆ ਕੇ ਇਕੱਠੇ ਖਾਂਦੇ ਆ।
ਹਾਂ ਚੱਲ ਚੱਲ।
ਫਿਰ ਕੇਕ ਕੱਟਾਂਗੇ 12 ਵਜੇ।
ਚੱਲ ਜਾ ਕੇ ਆ। ਜਾਣਾ ਤੂੰ ਨਾਲ ਓਏ?
ਚਲੋ ਚਲੋ।
ਚੱਲ ਫਿਰ।
Get on my head. Get on my head. Get on my head.